ਦੀਨਾਨਗਰ ਦਾ ਮੇਨ ਬਾਜ਼ਾਰ, ਜਿੱਥੇ ਕਿ ਇਸ ਟਾਈਮ ਤੇ ਬਹੁਤ ਜ਼ਿਆਦਾ ਰੌਣਕਾਂ ਹੁੰਦੀਆਂ ਸੀ, ਸਾਰਾ ਬਾਜ਼ਾਰ ਖੁੱਲ੍ਹਾ ਹੁੰਦਾ ਸੀ। ਤੁਸੀਂ ਅੱਜ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਕਿ ਸਾਰੀਆਂ ਦੁਕਾਨਾਂ ਜਿਹੜੀਆਂ ਟੋਟਲ ਬੰਦ ਨੇ, ਕਿਉਂਕਿ ਕਿਸਾਨ ਕਿਸਾਨਾਂ ਵੱਲੋਂ ਤੀਹ ਦਸੰਬਰ ਦੀ ਜਿਹੜੀ ਕਾਲ ਸੀ ਬੰਦ ਦੀ, ਅੱਜ ਲੋਕਾਂ ਨੇ ਸਾਬਤ ਕਰ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਉਹਨਾਂ ਨੇ ਬਿਲਕੁਲ ਆਪਣੀਆਂ ਦੁਕਾਨਾਂ ਬੰਦ ਕਰਕੇ ਅੱਜ ਜਿਹੜਾ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਕਿਸਾਨਾਂ ਦਾ ਜਿਹੜਾ ਸਹਿਯੋਗ ਆ ਸਾਨੂੰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸਾਨ ਅੰਨਦਾਤਾ ਹੁੰਦਾ, ਜਿਹੜਾ ਕਿ ਸਾਡੇ ਲੋਕਾਂ ਦਾ, ਸਾਡੇ ਬੱਚਿਆਂ ਦਾ ਪੇਟ ਪਾਲਦਾ। ਅੱਜ ਕਿਸਾਨ ਜਿਹੜੇ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਔਰ ਦੀਨਾਨਗਰ ਦੇ ਬਾਜ਼ਾਰ ਦੇ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ ਕਿ ਅਸੀਂ ਤੁਹਾਡੇ ਬਿਲਕੁਲ ਨਾਲ ਹਾਂ। ਅੱਜ ਉਹਨਾਂ ਸਾਰਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਬਾਜ਼ਾਰ ਬਿਲਕੁਲ ਬੰਦ ਆ। ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਜਥੇਬੰਦੀਆਂ ਦੇ ਨਾਲ ਆਪਣਾ ਸਹਿਯੋਗ ਕੀਤਾ। ਅੱਜ ਦੁਕਾਨਾਂ ਸਾਰੀਆਂ ਬੰਦ ਨੇ। ਇਹ ਬਾਜ਼ਾਰ ਜਿਹੜਾ ਕਿ ਇਸ ਟਾਈਮ ਤੇ ਪੂਰੀ ਚਹਿਲ ਪਹਿਲ ਹੁੰਦੀ ਸੀ, ਪੂਰੀ ਰੌਣਕ ਹੁੰਦੀ ਸੀ, ਅੱਜ ਸਾਰੀਆਂ ਦੁਕਾਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦੁਕਾਨਾਂ ਦਿਖਾਈਆਂ ਜਾਣ। ਬਿਲਕੁਲ ਸ਼ਟਰ ਬੰਦ ਕੀਤੇ ਹੋਏ ਲੋਕਾਂ ਨੇ। ਲੋਕ ਬਿਲਕੁਲ ਜਿਹੜਾ ਕਿਸਾਨਾਂ ਦਾ ਸਾਥ ਦਿੰਦੇ ਨਜ਼ਰ ਆ ਰਹੇ ਨੇ। ਅੱਜ ਕਿਸਾਨ ਜਿਹੜੇ ਆ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਉਹ ਧਰਨੇ ਦੇ ਰਹੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਦਿੱਲੀ ਦੇ ਬਾਰਡਰਾਂ ਤੱਕ, ਸ਼ੰਭੂ ਬਾਰਡਰਾਂ ਤੱਕ ਜਿਹੜੀ ਅੱਜ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਕੋਲ ਸਰਕਾਰ ਨੂੰ ਮਨਾਉਣ ਵਾਸਤੇ ਅੱਜ ਉਹ ਧਰਨੇ ਦੇ ਰਹੇ ਨੇ, ਲੇਕਿਨ ਸਰਕਾਰ ਦੇ ਜਿਹੜੇ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ, ਇਹ ਇੱਕ ਬੜਾ ਗੰਭੀਰ ਵਿਸ਼ਾ ਹੈ। ਆਪਾਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਅਪੀਲ ਕਰਾਂਗੇ ਕਿ ਜਿਹੜੀਆਂ ਕਿਸਾਨਾਂ ਦੀ ਜਾਇਜ਼ ਮੰਗਾਂ ਨੇ ਉਹਨਾਂ ਨੂੰ ਜ਼ਰੂਰ ਮੰਨਿਆ ਜਾਵੇ, ਤਾਂ ਜੋ ਕਿਸਾਨ ਜਿਹੜੇ ਆ ਇੰਨੀ ਠੰਡ ਦੇ ਵਿੱਚ ਆਪਣੇ ਜਾ ਕੇ ਪਰਿਵਾਰਾਂ ਦੇ ਵਿੱਚ ਇਹ ਦਿਨ ਜਿਹੜੇ ਬਤੀਤ ਕਰਨ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਬਜ਼ੁਰਗ ਲੋਕ, ਉਹਨਾਂ 'ਚ ਬਜ਼ੁਰਗ ਲੋਕ, ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਜਿਹੜੇ ਨੇ, ਅੱਜ ਉਹ ਧਰਨਿਆਂ ਤੇ ਬੈਠ ਕੇ ਆਪਣੀਆਂ ਮੰਗਾਂ ਮਨਾਉਣ ਦੀ ਖਾਤਰ ਜਿਹੜਾ ਅੱਜ ਉਹ ਥਾਂ ਥਾਂ ਤੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਕਈ ਕਿਸਾਨਾਂ ਦੀਆਂ ਜਿਹੜੀਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਲੇਕਿਨ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਕਿਸਾਨ ਬਿਲਕੁਲ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਥਾਂ ਥਾਂ ਤੇ ਜਿਹੜੇ ਧਰਨੇ ਮਾਰਨੇ ਪੈਣੇ ਅ, ਦੇ- ਅ, ਦੇ- ਅ, ਮਾਰਨੇ ਪੈ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਜ਼ਾਰ, ਮੇਨ ਬਾਜ਼ਾਰ ਦੀਆਂ ਲਾਈਵ ਤਸਵੀਰਾਂ, ਦੁਕਾਨਾਂ ਸਾਰੀਆਂ ਬੰਦ ਹਨ। ਦੁਕਾਨਦਾਰਾਂ ਨੇ ਆਪਣਾ ਜਿਹੜਾ ਅੱਜ ਉਹਨਾਂ ਦਾ ਸਹਿਯੋਗ ਕਰਕੇ ਦੁਕਾਨਾਂ ਜਿਹੜੀਆਂ ਬੰਦ ਰੱਖੀਆਂ ਹਨ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ LIVING PUNJAB NEWS ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਰਮੇਸ਼ ਰੰਗਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤੀਹ ਦਸੰਬਰ ਦਾ ਦਿਨ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਪੰਜਾਬ ਜਿਹੜਾ ਉਹ ਪੂਰਾ ਬੰਦ ਕੀਤਾ ਗਿਆ ਹੈ। ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸਰਕਾਰ, ਸੈਂਟਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਹੈ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦੀਨਾਨਗਰ ਦੇ ਹਾਲਾਤ, ਜੋ ਕਿ ਅੱਜ ਬੱਸ ਸਟੈਂਡ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾ ਕੇ ਪੂਰਾ ਰੋਡ ਬਲਾਕ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪਠਾਨਕੋਟ ਅੰਮ੍ਰਿਤਸਰ ਜਿਹੜਾ ਰੋਡ ਹੈ ਪੂਰਾ ਬੰਦ ਪਿਆ ਆ। ਕਿਸਾਨ ਆ- ਜਿਹੜੇ ਆ ਉਹ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਹਨ। ਤੁਸੀਂ ਦੇਖ ਰਹੇ ਹੋ LIVING PUNJAB NEWS ਤੇ ਲਾਈਵ ਤਸਵੀਰਾਂ। ਮੈਂ ਕੈਮਰਾਮੈਨ ਨੂੰ ਕਹਾਂਗੇ ਜਿਹੜੀਆਂ ਤਸਵੀਰਾਂ ਨਾਲ ਸਾਂਝੀਆਂ ਕੀਤੀਆਂ ਜਾਣ।
ਏਕਤਾ ਜਿੰਦਾਬਾਦ, ਜਿੰਦਾਬਾਦ,
ਉਹ ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ, ਦੇਖਦੇ ਹਾਂ ਕਿ ਕੀ ਉਹਨਾਂ ਦਾ ਕਹਿਣਾ ਹੈ। ਭਾਜੀ ਚਿੱਟੀ ਸਾਹਿਬ, ਜਰਾ ਇੱਕ ਮਿੰਟ ਆਓ। ਉਹ LIVING PUNJAB NEWS ਤੇ ਲਾਈਵ ਤਸਵੀਰਾਂ, ਜਿਹੜੇ ਬੱਸ ਸਟੈਂਡ ਦੇ ਉੱਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਧਰਨਾ ਲਗਾ ਕੇ ਬੈਠੀਆਂ ਹਨ, ਉਹਨਾਂ ਕੋਲ ਜਾਣਦੇ ਹਾਂ ਕਿ ਭਾਜੀ ਅੱਜ ਕਿੱਦਾਂ ਤੁਹਾਨੂੰ ਦੀਨਾਨਗਰ ਦੇ ਵਿੱਚ ਹੁੰਗਾਰਾ ਮਿਲਿਆ ਹੈ, ਲੋਕਾਂ ਕਿੰਨਾ ਕੁ ਤੋਂ ਸਹਿਯੋਗ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਔਰ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ ਪਹੁੰਚਾਉਣੀ ਹੈ। ਬਹੁਤ ਵੱਡਾ ਸਹਿਯੋਗ ਪਹਿਲਾਂ ਤਾਂ ਪ੍ਰੈਸ ਦਾ ਔਰ ਦੀਨਾਨਗਰ ਸ਼ਹਿਰ ਵਾਸੀਆਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਿਆ। ਦੀਨਾਨਗਰ ਪੂਰਨ ਤੌਰ ਤੇ ਬੰਦ ਹੈ। ਕੋਈ ਵੀ ਇੱਥੇ ਇੰਟੈਲੀਜੈਂਸੀ ਦਾ, ਕੋਈ ਸੀ I D ਦਾ ਜਾਂ ਕੋਈ ਹੋਰ ਆ ਕੇ ਇਹ ਚੈੱਕ ਕਰ ਲਏ ਕਿ ਵਾਕਈ ਦੀਨਾਨਗਰ ਪੂਰਨ ਤੌਰ ਤੇ ਬੰਦ ਹੈ ਜਾਂ ਨਹੀਂ। ਅਸੀਂ ਵਿਸ਼ਵਾਸ ਨਾਲ ਇਸ ਕਰਕੇ ਕਹਿ ਰਹੇ ਹਾਂ ਕਿ ਪੂਰੇ ਸ਼ਹਿਰ 'ਚ ਘੁੰਮ ਕੇ ਆਏ ਹਾਂ, ਜਿਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਦੀਨਾਨਗਰ ਸ਼ਹਿਰ ਪੂਰਨ ਤੌਰ ਤੇ ਬੰਦ ਹੈ। ਬਹੁਤ ਵੱਡਾ ਸਹਿਯੋਗ ਮਿਲਿਆ ਦੀਨਾਨਗਰ ਤੋਂ।
ਭਾਜੀ, ਕੁਝ ਲੋਕਾਂ ਨੂੰ ਰਿਆਇਤ ਦਿੱਤੀ ਗਈ ਹੈ, ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਚੱਲ ਰਹੀਆਂ ਜਾਂ ਚੀ ਦੁਕਾਨਾਂ ਖੁੱਲ੍ਹੀਆਂ, ਉਹਨਾਂ ਨੂੰ ਕਿਹਨਾਂ ਤੋਂ ਛੂਟ ਦੀ, ਬਾਕੀ ਸਾਰੀਆਂ ਤੁਸੀਂ ਬੰਦ ਕਰਾਈਆਂ, ਕਿਹੜੀਆਂ ਜਿਹੜੀਆਂ ਖੁੱਲ੍ਹੀਆਂ ਹੈਗੀਆਂ ਸੀ?
ਸਿਰਫ ਐਮਰਜੈਂਸੀ ਸੇਵਾਵਾਂ ਰੱਖੀਆਂ ਨੇ। ਐਮਰਜੈਂਸੀ ਸੇਵਾਵਾਂ ਦੇ ਵਿੱਚ ਨੇ ਜਿਵੇਂ ਕੋਈ ਵਿਆਹ ਤੇ ਜਾ ਰਿਹਾ, ਕੋਈ ਬੱਚੇ ਦਾ ਟੈਸਟ ਹੈ, ਉਹ ਟੈਸਟ ਦੇਣ ਜਾ ਰਿਹਾ, ਕੋਈ ਏਅਰਪੋਰਟ ਤੇ ਜਾ ਰਿਹਾ, ਏਅਰਪੋਰਟ ਤੋਂ ਆ ਰਿਹਾ, ਇਹਨਾਂ ਨੂੰ ਅਸੀਂ ਦਿੱਤੀ ਹੈ, ਕੋਈ ਦਵਾਈ ਲੈਣ ਜਾ ਰਿਹਾ। ਔਰ ਜਿਹੜੀਆਂ ਦੁਕਾਨਾਂ ਦੀ ਗੱਲ ਕਰਦੇ ਹੋ, ਸਿਰਫ ਹੌਸਪੀਟਲ ਤੇ ਮੈਡੀਕਲ ਸਟੋਰ ਖੁੱਲ੍ਹੇ ਨੇ, ਬਾਕੀ ਸਾਰੇ ਬੰਦ ਨੇ। ਇੱਥੋਂ ਤੱਕ ਕਿ ਬੈਂਕਾਂ ਵੀ ਬੰਦ ਨੇ।
ਕੁਝ ਲੋਕਾਂ ਨੇ ਕੁਝ ਲੋਕਾਂ ਨੇ ਦੁਕਾਨਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੋਏਗੀ?
ਨਹੀਂ, ਜਦੋਂ ਸੱਤ ਵਜੇ ਆਏ ਆ ਉਦੋਂ ਤਕਰੀਬਨ ਸਾਰਾ ਸ਼ਹਿਰ ਬੰਦ ਸੀਗਾ ਔਰ ਦੁਕਾਨਦਾਰ ਜਿਹੜੇ ਆ ਘਰਾਂ ਤੋਂ, ਇੱਕ ਮਾਹੌਲ ਹੁੰਦਾ ਘਰਾਂ ਤੋਂ ਬਾਹਰ ਜਾ ਕੇ ਬੈਠੀਏ, ਔਰ ਆਏ ਸੀ ਔਰ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਭਾਈ ਅੱਜ ਤੇ ਬਾਜ਼ਾਰ ਬੰਦ ਆ, ਤੁਸੀਂ ਬਾਹਰ ਦੁਕਾਨਾਂ ਦੇ ਕੋਲ ਖੜ੍ਹੇ ਹੋ। ਉਹ ਕਹਿੰਦੇ ਵੀ ਨਹੀਂ, ਅਸੀਂ ਤੁਹਾਡਾ ਸਹਿਯੋਗ ਕਰਨ ਵਾਸਤੇ ਖੜ੍ਹੇ ਹਾਂ, ਅਸੀਂ ਦੁਕਾਨਾਂ ਨਹੀਂ ਖੋਲ੍ਹਣੀਆਂ, ਅਸੀਂ ਕਿਸਾਨੀ ਦੇ ਨਾਲ, ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਰਕਾਰ ਨਹੀਂ ਸੁਣਵਾਈ ਕਰ ਰਹੀ, ਅਸੀਂ ਉਸ ਦੇ ਖਿਲਾਫ ਜਿਵੇਂ ਤੁਸੀਂ ਬੈਠੇ ਹੋ, ਅਸੀਂ ਵੀ ਅੱਜ ਦੁਕਾਨਾਂ ਬੰਦ ਕਰਕੇ ਤੁਹਾਡੇ ਨਾਲ।
ਭਾਜੀ, ਜੇ ਸੁਣਵਾਈ ਨਹੀਂ ਹੁੰਦੀ, ਜਿਸ ਤਰ੍ਹਾਂ ਤੁਸੀਂ ਅੱਜ ਕਾਲ ਕੀਤੀ ਹੈ ਪੰਜਾਬ ਬੰਦ ਨੂੰ ਲੈ ਕੇ, ਕੀ ਅੱਗੇ ਲੱਗਦਾ ਤੁਹਾਨੂੰ ਕਿ ਜੇ ਨਹੀਂ ਤੁਹਾਡੀ ਸੁਣਵਾਈ ਹੁੰਦੀ ਤਾਂ ਫਿਰ ਅੱਗੇ ਤੁਹਾਡਾ ਕੀ ਫੈਸਲਾ ਹੋਏਗਾ?
ਇਹਦਾ ਜਿਹੜਾ ਅਗਲਾ ਫੈਸਲਾ ਵਾ, ਜਿਵੇਂ ਕੋਈ ਵੀ ਪ੍ਰੋਟੈਸਟ ਕਰਦੇ ਆ, ਜੇ ਇੱਕ ਤਰ੍ਹਾਂ ਦਾ ਪ੍ਰੋਟੈਸਟ ਕੀਤਿਆਂ ਸਰਕਾਰ ਨਹੀਂ ਆਪਣੇ ਸੂਤ ਆਉਂਦੀ, ਉਹ ਤੋਂ ਅਗਲੀ ਉਹਦੀ ਰਣਨੀਤੀ ਜਿਹੜੀ ਉਹ ਚੇਂਜ ਕੀਤੀ ਜਾਂਦੀ ਹੈ। ਜਿਹੜੀ ਰਣਨੀਤੀ ਚੇਂਜ ਕਰਨੀ ਹੈ, ਉਹਦੇ ਵਿੱਚ ਜਿਹੜੀਆਂ ਟੀਮਾਂ ਸਾਡੀਆਂ ਬੈਠੀਆਂ ਨੇ, ਜਥੇਬੰਦੀਆਂ ਬੈਠੀਆਂ ਨੇ, ਖਨੌਰੀ ਬਾਰਡਰ 'ਤੇ ਬੈਠੀਆਂ ਨੇ, ਸ਼ੰਭੂ 'ਤੇ ਬੈਠੀਆਂ ਨੇ, ਉਹਨਾਂ ਨੇ ਉੱਥੇ ਬੈਠ ਕੇ ਇੱਕ ਮੀਟਿੰਗ ਕਰਨੀ ਹੁੰਦੀ ਆ, ਜਿਵੇਂ ਕਿਹੜੀ ਗੱਲ ਨੂੰ ਲੈ ਕੇ ਅਗਲਾ ਪ੍ਰੋਟੈਸਟ ਕਿੱਧਰ ਨੂੰ ਖੜਨਾ, ਅਗਲਾ ਧਰਨਾ ਕਿੱਧਰ ਦਾ ਕਰਨਾ, ਰੇਲਵੇ ਲਾਈਨਾਂ ਰੋਕਣੀਆਂ ਨੇ, ਪੰਜਾਬ ਦੇ ਵਿੱਚ ਸੜਕਾਂ ਰੋਕਣੀਆਂ ਨੇ ਜਾਂ ਕੀ ਕਰਨਾ। ਜੋ ਉੱਥੇ ਫੈਸਲਾ ਹੁੰਦਾ, ਉੱਥੋਂ ਜੋ ਸਾਨੂੰ ਮੈਸੇਜ ਆਉਂਦਾ ਅਸੀਂ ਉਹਦੇ 'ਤੇ ਕਰਦੇ ਹਾਂ। ਇਹ ਦੋਵਾਂ ਫੋਰਮਾਂ ਦਾ ਜੋ ਫੈਸਲਾ ਉਹ ਥੱਲੇ ਲਾਗੂ ਹੁੰਦਾ।
ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਦੱਸਿਆ ਕਿ ਅੱਜ ਦੀਨਾਨਗਰ ਦੇ ਲੋਕਾਂ ਨੇ ਸਾਡਾ ਬਹੁਤ ਹੀ ਜ਼ਿਆਦਾ ਸਹਿਯੋਗ ਕੀਤਾ, ਕੋਈ ਵੀ ਦੁਕਾਨ ਨਹੀਂ ਖੁੱਲ੍ਹੀ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਜਿਹੜੀਆਂ ਕੋਈ ਚੰਦ ਐਮਰਜੈਂਸੀ ਲੋਕ, ਜਿਸ ਤਰ੍ਹਾਂ ਕਿ ਕੋਈ ਦਵਾਈ ਲੈਣ ਜਾ ਰਿਹਾ ਜਾਂ ਕੋਈ ਬੱਚਾ ਬਿਮਾਰ ਹੈ ਜਾਂ ਕਿਸੇ ਦਾ ਟੈਸਟ ਵਗੈਰਾ ਹੈਗਾ, ਉਹਨਾਂ ਨੂੰ ਜ਼ਰੂਰ ਛੂਟ ਦਿੱਤੀ ਗਈ ਹੈ, ਉਹ ਆਪਣੇ ਕੰਮਾਂ ਕਾਜਾਂ ਲਈ ਜਾ ਰਹੇ। ਬਾਕੀ ਸਾਰੇ ਦਿਨਾਂ ਦੀਆਂ ਬਾਜ਼ਾਰ ਦੀਆਂ ਦੁਕਾਨਾਂ ਨੇ ਅੱਜ ਸਾਡੇ ਨਾਲ ਜਿਹੜੀਆਂ ਬੰਦ ਨੇ ਦੀਨਾਨਗਰ। ਤੇ ਧਰਨੇ ਨੂੰ ਲੈ ਕੇ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ, ਉਹ ਵੀ ਅੱਜ ਬੜੀ ਮੁਸਤੈਦ ਆ। ਸਵੇਰ ਸੱਤ ਵਜੇ ਤੋਂ ਲੈ ਕੇ ਪੁਲਿਸ ਵੀ ਆਪਣੀ ਜਿਹੜੀ ਉਹ ਆਪਣਾ ਕੰਮਕਾਰੀ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਹੈ। ਉਹਨਾਂ ਨਾਲ ਸਾਡੇ ਨਾਲ ਜਾਣਦੇ ਹਾਂ ਆਪਾਂ ਏਐਸਆਈ ਸਾਹਿਬ ਨਾਲ ਨਾ। ਭਾਜੀ, ਕਿਸ ਤਰ੍ਹਾਂ ਦੀ ਅੱਜ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਨੇ?
ਸਾਡੇ ਕੋਲੋਂ ਵਧੀਆ ਪ੍ਰਬੰਧ ਕੀਤੇ ਗਏ ਆ ਵੀ ਕੋਈ ਲੜਾਈ ਝਗੜਾ ਨਾ ਹੋਵੇ। ਲੋਕੀ ਆ ਰਹੇ ਨੇ, ਆ ਕੇ ਤੇ ਉਹਨਾਂ ਨੂੰ ਦੱਸ ਰਹੇ ਆ ਵੀ ਅੱਜ ਪੰਜਾਬ ਬੰਦ ਵਾ ਤੇ ਮਤਲਬ ਤੁਸੀਂ ਮਤਲਬ ਆਪਣੇ ਆਪਣੇ ਘਰਾਂ 'ਚ ਰਹੋ ਅੱਜ।
ਸਵੇਰ ਤੋਂ ਲੈ ਕੇ ਡਿਊਟੀ ਤੇ ਮੁਸਤੈਦ ਹੋ, ਕੋਈ ਭਾਈ ਅਣਸੁਖਾਵੀਂ ਘਟਨਾ ਕੋਈ ਇੱਦਾਂ ਦੀ ਗੱਲਬਾਤ?
ਨਹੀਂ, ਬਿਲਕੁਲ ਨਹੀਂ, ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਚਲੋ ਜੀ, ਪੁਲਿਸ ਵੀ ਆਪਣੀ ਜਿਹੜੀ ਹੈ ਡਿਊਟੀ ਬੜੀ ਤਨਦੇਹੀ ਨਾਲ ਨਿਭਾ ਰਹੀ ਹੈ। ਉਹਨਾਂ ਦੱਸਿਆ ਕਿ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਬਿਲਕੁਲ ਨਹੀਂ ਦਿਨਾਂ ਦੇ ਵਿੱਚ ਵਾਪਰੀ। ਬੜੇ ਵਧੀਆ ਤਰੀਕੇ ਨਾਲ ਜਿਹੜਾ ਅੱਜ ਜਿਹੜਾ ਕਿਸਾਨ ਜਿਹੜੇ ਧਰਨਾ ਦੇ ਰਹੇ ਨੇ, ਕੋਈ ਵੀ ਇਸ ਤਰ੍ਹਾਂ ਦੀ ਕੋਈ ਜਿਹੜੀ ਘਟਨਾ ਜਿਹੜੀ ਨਹੀਂ ਵਾਪਰੀ। ਦੀਨਾਨਗਰ ਦਾ ਬੱਸ ਸਟੈਂਡ, ਟਾਈਮ ਕਰੀਬ ਇੱਕ ਵੱਜ ਚੁੱਕਾ ਹੈ। ਇਸ ਜਗ੍ਹਾ ਤੋਂ ਲੰਘਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸੀ, ਜਿੱਥੇ ਕਿ ਅੱਜ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਕਿ ਬਿਲਕੁਲ ਸਨਾਟਾ ਛਾਇਆ ਦਾ, ਬਿਲਕੁਲ ਸੁੰਨਮਸਾਨ ਪਈ ਦੀ ਹੈ। ਕਿਸਾਨ ਜਥੇਬੰਦੀਆਂ ਨੇ ਬਿਲਕੁਲ ਹੀ ਜਿਹੜਾ ਅੱਜ ਰੋਡ ਬਲਾਕ ਕੀਤਾ ਹੋਇਆ ਹੈ। ਬਿਲਕੁਲ ਹੀ ਜਿਹੜੇ ਲੋਕ ਆਪਣੇ ਘਰਾਂ ਵਿੱਚ ਆਰਾਮ ਕਰ ਰਹੇ ਨੇ। ਇਹ ਉਹ ਜਗ੍ਹਾ ਹੈ ਬੱਸ ਸਟੈਂਡ ਦੀਨਾਨਗਰ, ਤੁਸੀਂ ਦੇਖ ਸਕਦੇ ਹੋ। ਇਹ ਸਹਿਨਾਈ ਪੈਲਸ ਵਾਲਾ ਰੋਡ ਹੈ, ਤਾਰਾਗੜ੍ਹ ਨੂੰ ਜੋ ਤਾਰਾਗੜ੍ਹ ਰੋਡ ਨੂੰ ਜਾਂਦਾ। ਬਿਲਕੁਲ ਹੀ ਇੱਥੇ ਅੱਜ ਜਿਹੜਾ ਬਿਲਕੁਲ ਸਨਾਟਾ ਛਾਇਆ ਦਾ, ਕੋਈ ਵੀ ਦੁਕਾਨ ਖੁੱਲੀ ਨਹੀਂ ਹੈ, ਸਾਰੀਆਂ ਦੁਕਾਨਾਂ ਬੰਦ ਹੈ, ਸਾਰੇ ਵਾਹਨ ਜਿਹੜੇ ਆ, ਕੋਈ ਬੰਦਾ ਵੀ, ਜਿਹੜੀਆਂ ਗੱਡੀਆਂ ਬੱਸਾਂ ਜਿਹੜੀਆਂ ਬਿਲਕੁਲ ਬੰਦ ਪਈ ਦੀਆਂ। ਅੱਜ ਇੱਥੇ ਸਨਾਟਾ ਛਾਇਆ ਦਾ, ਨਹੀਂ ਤੇ ਇਸ ਜਗ੍ਹਾ ਤੋਂ ਲੰਘਣਾ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਸੀ। ਇਸ ਟਾਈਮ ਤੇ ਬਹੁਤ ਜ਼ਿਆਦਾ ਭੀੜ ਹੁੰਦੀ, ਕਿਉਂਕਿ ਸਕੂਲਾਂ ਦੇ ਬੱਚੇ ਔਰ ਰਾਹਗੀਰ, ਆਉਣ ਜਾਣ ਵਾਲੇ ਲੋਕ ਜਿਹੜੇ ਆ, ਕਾਫੀ ਇਸ ਜਗ੍ਹਾ ਦੇ ਉੱਤੇ ਭੀੜ ਹੁੰਦੀ ਸੀ। ਅੱਜ ਜਿਹੜੀ ਬਿਲਕੁਲ ਇੱਥੇ ਜਿਹੜੀ ਹੈ ਸੁੰਨਮਸਾਨ ਹੈ, ਕਿਉਂਕਿ ਕਿਸਾਨਾਂ ਦੀ ਜਿਹੜੀ ਬੰਦ ਦੀ ਕਾਲ ਸੀ, ਅੱਜ ਲੋਕਾਂ ਨੇ ਉਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਨਾਲ ਆ ਅਸੀਂ, ਕਿਉਂਕਿ ਸਾਰੇ ਬਾਜ਼ਾਰ ਦੇ ਲੋਕਾਂ ਨੇ ਦੁਕਾਨਾਂ ਬੰਦ ਕਰਕੇ ਔਰ ਆਉਣ ਜਾਣ ਵਾਲੇ ਲੋਕਾਂ ਨੇ ਆਪਣੇ ਜਿਹੜੇ ਜ਼ਰੂਰੀ ਕੰਮ ਸੀ ਉਹ ਵੀ ਬੰਦ ਕਰਕੇ ਆਪਣੇ ਘਰਾਂ 'ਚ ਬੈਠ ਗਏ ਔਰ ਕਿਸਾਨਾਂ ਨੂੰ ਪੂਰਾ ਸਮਰਥਨ ਦਿੱਤਾ। ਉਹਨਾਂ ਬਿਲਕੁਲ ਵੀ ਅੱਜ ਜਿਹੜੀਆਂ ਆਪਣੀਆਂ ਦੁਕਾਨਾਂ ਨਹੀਂ ਖੋਲ੍ਹੀਆਂ। ਇਹ ਤੁਸੀਂ ਦੇਖ ਰਹੇ ਹੋ ਪਠਾਨਕੋਟ, ਗੁਰਦਾਸਪੁਰ, ਦੀਨਾਨਗਰ ਦੇ ਬੱਸ ਸਟੈਂਡ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਅੱਜ ਇਸ ਟਾਈਮ ਤੇ ਜਿਹੜੀਆਂ ਬਹੁਤ ਜ਼ਿਆਦਾ ਭੀੜ ਹੁੰਦੀ ਸੀ, ਲੇਕਿਨ ਅੱਜ ਬਿਲਕੁਲ ਜਿਹੜਾ ਇੱਥੇ ਸੁੰਨਮਸਾਨ ਪਈ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.